ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਵੀਡੀਓ ਨੂੰ ਲਾਈਕ ਕਰੋ ਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਇਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।
ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ। ਇੱਕ ਰਾਜਾ ਪੰਡਤਾਂ ਤੋਂ ਤੇ ਵਿਦਮਾਨਾਂ ਤੋਂ ਰੋਜ਼ ਦੀ ਰੋਜ਼ ਸ਼ਲੋਕ ਸੁਣਨ ਦਾ ਜਾਣੀ ਬਾਹਲਾ ਸ਼ੌਂਕੀ ਸੀਗਾ। ਜਿਹੜਾ ਕੋਈ ਵਧੀਆ ਜਾਣੀ ਸ਼ਲੋਕ ਪੰਡਤਾਂ ਤੋਂ ਸੁਣੀ ਜਾਂਦਾ ਹੁੰਦਾ, ਸੁਣ ਸੁਣ ਪੰਡਤਾਂ ਤੋਂ ਸ਼ਲੋਕ ਜਾਣੀ ਬਹੁਤ ਖੁਸ਼ ਹੋਣਾ ਤੇ ਦੇਖਣਾ ਵੀ ਕਿਹੜੇ ਨੇ ਵਧੀਆ ਸੁਣਾਇਆ, ਜਾਣੀ ਉਹਨੂੰ 100, ਜਾਣੀ 1 ਟਕਾ ਸੋਨੇ ਦਾ ਰੋਜ਼ ਦਿਆ ਕਰੇ, 1 ਟਕਾ ਪੰਡਤ ਨੂੰ ਹਰੇਕ ਨੂੰ। ਉਹ ਜਦੋਂ ਦੇਖ ਲੈ ਰੋਜ਼ ਵਿਦਮਾਨ ਪੰਡਤ ਤੇ ਸ਼ਲੋਕ ਸੁਣਾਇਆ ਕਰਨ, ਵੇਦਾਂ ਚੋਂ, ਗ੍ਰੰਥਾਂ ਚੋਂ ਕੱਢ ਕੇ ਉਹਨੂੰ ਸ਼ਲੋਕ ਸੁਣਾਉਣਾ, ਕਿਸੇ ਨੇ ਕਿਹੋ ਜਿਹਾ ਸੁਣਾਉਣਾ, ਕਿਸੇ ਨੇ ਕਿਹੋ ਜਿਹਾ ਸੁਣਾਉਣਾ। ਸਾਰਿਆਂ ਨੂੰ ਜਦੋਂ ਵਿਦਾ ਕਰਨਾ ਰਾਜੇ ਨੇ, ਇੱਕ ਇੱਕ ਟਕਾ ਸੋਨੇ ਦਾ ਦੇ ਕੇ ਵਿਦਾ ਕਰਨੇ। ਸੁਣੀ ਜਾਣੇ ਸ਼ਲੋਕ, ਆਥਣੇ ਆਉਂਦਿਆਂ ਨੂੰ ਇੱਕ ਇੱਕ ਟਕਾ ਸੋਨੇ ਦਾ ਦੇ ਕੇ ਵਿਦਾ ਕਰ ਦੇਣਾ। ਉਸ ਪਿੰਡ ਦੇ ਵਿੱਚ ਇੱਕ ਗਰੀਬ ਪੰਡਤ ਰਹਿੰਦਾ ਸੀ। ਗਰੀਬ ਪੰਡਤ ਰਹਿੰਦਾ ਸੀ, ਉਹਦੇ ਘਰ ਵਾਲੀ ਕਹਿੰਦੀ, ਰੋਜ਼ ਪੰਡਤ ਜਾਂਦੇ ਨੇ, ਸ਼ਲੋਕ ਸੁਣਾ ਕੇ ਸੋਨੇ ਦਾ ਟਕਾ ਲੈ ਕੇ ਆਉਂਦੇ ਨੇ, ਜੇ ਤੂੰ ਵਗ ਜਾਏਂ ਤੈਨੂੰ ਕਿਹੜਾ ਰਾਜਾ ਖਾਲੀ ਮੋੜੂ? ਵੀ ਉਹ ਕਹਿੰਦਾ, ਮੈਨੂੰ ਕੁਛ ਨਾ ਤਾਂ ਵੇਦ ਗ੍ਰੰਥ ਪੜ੍ਹਨਾ ਆਉਂਦਾ, ਨਾ ਮੈਂ ਪੜ੍ਹਿਆ ਬਈ ਐਡਾ ਬਾਹਲਾ, ਵੀ ਮੈਨੂੰ ਤਾਂ ਕੁਛ ਨਹੀਂ ਆਉਂਦਾ, ਵੀ ਮੈਂ ਤਾਂ ਮਾੜਾ ਮੋਟਾ ਜਿਹਾ ਹੀ ਪੰਜਾਬੀ ਜਿਹੀ ਠਾਲਣ ਵਾਲਾ ਹੀ ਹਾਂ। ਵੀ ਉਹ ਹੁਣ ਵੇਦਾਂ ਦੇ ਗਿਆਕੇ ਨੇ ਸਾਰੇ, ਉਹਨਾਂ ਨੇ ਤਾਂ ਦਿਲ ਵੇਦ ਦਾ ਜੋ ਸੁਣਾਉਂਦੇ ਨੇ ਗੱਲਾਂ, ਵੀ ਉਹਨਾਂ ਦਾ ਮੁਕਾਬਲਾ ਮੈਥੋਂ ਕਿਵੇਂ ਹੋਊ? ਉਹ ਕਹਿੰਦੀ, ਤੂੰ ਜਾਣ ਤਾਂ ਲੱਗ ਜਾ, ਮਹਾਰਾਜ ਭਗਵਾਨ ਤੇਰੀ ਭਲੀ ਹੋਈ ਕਰੂ, ਭਗਵਾਨ ਨੇ ਤੇਰੀ ਸੁਣਨੀ ਹੈ, ਜਦੋਂ ਜਾਊ ਤੈਨੂੰ ਰਾਜਾ ਗਏ ਨੂੰ ਖਾਲੀ ਥੋੜੋ ਮੋੜੂ, ਕੁਛ ਨਾ ਕੁਛ ਤਾਂ ਦੇ ਕੇ ਹੀ ਮੋੜੂ। ਉਹਨਾਂ ਨੂੰ ਸੋਨੇ ਦਾ ਦਿੰਦਾ, ਤੈਨੂੰ ਚਾਂਦੀ ਦਾ ਦੇ ਦੂ, ਬਾਹਲਾ ਕਰਨਾ ਹੋਊ। ਤੇ ਰਾਣੀ ਦੇ ਉਹਦੇ ਪੰਡਤਨੀ ਦੇ ਕਹੇ ਤੋਂ ਚੱਲ ਤਿਆਰ ਹੋ ਗਿਆ, ਪਾਟੇ ਜਿਹੇ ਕੱਪੜੇ ਵਿਚਾਰੇ ਦੇ। ਉਹ ਗਾਹਾਂ ਵਧੀਆ ਛਾ ਗਿਆ, ਪੂਰੀ ਬੈਠੇ ਸਜੇ ਲਾਈਨ ਦੇ ਵਿੱਚ, ਇਹ ਮਗਰ ਜੇ ਜਾ ਕੇ ਬਹਿ ਗਿਆ। ਮਗਰ ਜਾ ਕੇ ਬਹਿ ਗਿਆ ਤੇ ਜਦੋਂ ਸ਼ਲੋਕ ਸੁਣਾਏ ਉਹਨਾਂ ਨੇ, ਰਾਜੇ ਨੇ, ਤੇ ਉਹ ਸਾਰੇ ਰਾਜੇ ਨੇ ਸ਼ਲੋਕ ਸੁਣੇ, ਉਹਨਾਂ ਨੇ ਸੁਣਾਏ, ਸੁਣਾ ਕੇ ਜਦੋਂ ਵਿਦਾ ਕਰਨ ਲੱਗੇ, ਕਿ ਟਕਾ ਸੋਨੇ ਦਾ ਦੇ ਕੇ ਵਿਦਾ ਕਰਤੇ। ਤੇ ਉਹ ਪੰਡਤ ਦੀ ਵਾਰੀ ਵੀ ਆ ਗਈ ਮਗਰੋਂ। ਕਹਿੰਦੇ, ਤੁਸੀਂ ਮਹਾਰਾਜ ਜੀ ਕਿਵੇਂ ਆਏ? ਉਹ ਕਹਿੰਦਾ ਵੀ ਸ਼ਲੋਕ ਹੀ ਮੈਂ ਸੁਣਾਉਣ ਆਇਆ ਸੀਗਾ। ਉਹ ਕਹਿੰਦਾ ਵੀ ਤੂੰ ਸੁਣਾ ਸ਼ਲੋਕ। ਜੇ ਤੂੰ ਸ਼ਲੋਕ ਵੀ ਸੁਣਾਉਣ ਆਇਆ ਨਾ, ਤੂੰ ਸ਼ਲੋਕ ਸੁਣਾ ਦੇ। ਉਹਨੇ ਫਿਰ ਉਹਨੂੰ ਕਿਹਾ ਵੀ ਜੈਸੀ ਕਰਨੀ ਉਹੀ ਜਿਹੀ ਭਰਨੀ, ਜੈਸੀ ਕਰਨੀ ਤੇ ਉਹੀ ਜਿਹੀ ਭਰਨੀ।
ਇਹ ਰਾਜੇ ਦੇ ਗਲੀ ਬਲੀ ਗੱਲ ਫਿੱਟ ਆਈ ਬਈ ਜੈਸੀ ਕਰਨੀ ਉਹੀ ਜਿਹੀ ਭਰਨੀ। ਹਾਂ, ਜਿਹੜਾ ਕਰੂ ਤੇ ਉਹਨੂੰ ਮੂਹਰੇ ਸਜ਼ਾ ਤਾਂ ਉਹੀ ਜਿਹੀ ਮਿਲੂ। ਜੇ ਚੰਗਾ ਕਰ ਲਿਆ ਤਾਂ ਚੰਗਾ ਹੋ ਜੂ ਉਹਦਾ, ਮਾੜਾ ਕਰੂ ਕਿਸੇ ਦਾ ਤੇ ਉਹਨੂੰ ਤਾਂ ਸਜ਼ਾ ਉਹਦੀ ਮਾੜੇ ਦੀ ਮਿਲੂਗੀ ਹੀ, ਜਿਹੀ ਜਿਹੀ ਕਰਨੀ ਉਹੀ ਜਿਹੀ ਭਰਨੀ। ਜਦੋਂ ਇਹ ਸ਼ਲੋਕ ਸੁਣਾਇਆ ਉਹਨੇ ਅਨਪੜ੍ਹ ਕਰਕੇ ਰਾਜੇ ਦੇ, ਤਾਂ ਉਹ ਉਹਨਾਂ ਦੇ ਸ਼ਲੋਕਾਂ ਨੂੰ ਵੀ ਵਧੀਆ ਫਿੱਟ ਆਇਆ। ਉਹਨਾਂ ਨੂੰ ਤਾਂ 1 ਟਕਾ ਦਿੱਤਾ ਸੋਨੇ ਦਾ, ਉਸ ਪੰਡਤ ਨੂੰ ਦੋ ਦਿੱਤੇ। ਜਾਂ ਦੋ ਟਕੇ ਪੰਡਤਨੀ ਦੇ ਘਰੇ ਆ ਗਏ। ਹੁਣ ਕਿੱਥੇ ਤਾਂ ਜਮਾਂ ਭੁੱਖ ਨੰਗ ਨਾ ਝਗੜਦੇ ਤੇ ਉਹ ਤਾਂ ਬਾਗੋ ਬਾਗ ਰਹਿਣ ਲੱਗ ਗਈ। ਦੂਏ ਦਿਨ ਨੂੰ ਸ਼ਿੰਗਾਰ ਕੇ ਤੋਰਨ ਲੱਗ ਗਈ ਪੰਡਤਨੀ। ਉਹ ਜਾਣੀ ਜਦੋਂ ਸ਼ਲੋਕ ਸੁਣਾਇਆ ਕਰਨ, ਪਹਿਲਾਂ ਰਾਜਾ ਉਹਨਾਂ ਤੋਂ ਸੁਣਿਆ ਕਰੇ, ਬਾਅਦ ਇਹ ਤੋਂ ਜਦੋਂ ਸੁਣਿਆ ਕਰੇ, ਕੋਈ ਨਾ ਕੋਈ ਸ਼ਲੋਕ ਇਹੋ ਜਿਹਾ ਉਹਨੇ ਕੱਢਣਾ, ਕੱਢ ਕੇ ਜਾਣੀ ਪੂਰਾ ਚੋਟੀ ਦਾ ਸੁਣਾਉਣਾ ਤੇ ਰਾਜੇ ਨੇ ਦੁੱਗਣੀ ਉਹ ਕਰਨੀ। ਉਹ ਉਹਨਾਂ ਨੂੰ ਭਾਈ ਛੜੇਵਾਂ ਹੋ ਗਿਆ ਇਹ ਗੱਲ ਤਾਂ ਵੀ ਅਨਪੜ੍ਹ ਤਾਂ ਪੰਡਤ ਹੈ ਇਹ, ਰਾਜਾ ਇਹਨੂੰ ਮਾਇਆ ਦਿੰਦਾ ਵੱਧ, ਨਾ ਆਪਾਂ ਕੁਛ ਕਹਿ ਸਕਦੇ ਹਾਂ। ਇਹ ਕਿਹੜੇ ਢੰਗ ਨਾਲ ਹਟਾਈਏ ਇਹਨੂੰ? ਕਿਸੇ ਢੰਗ ਨਾਲ ਹਟਾਈਏ ਤਾਂ ਲੋਟ ਹੈ। ਰਾਜੇ ਦੇ ਦੋ ਟਾਈਮ ਨਾਈ ਜਾਂਦਾ ਹੁੰਦਾ। ਉਹ ਨਾਈ ਨੇ ਚਰਚਾ ਸੁਣ ਲਈ। ਨਾਈ ਕਹਿੰਦਾ, ਇਹ ਤਾਂ ਮਾਮੂਲੀ ਗੱਲ ਹੈ, ਇਹ ਹਟਾਉਣਾ ਕੀ ਔਖਾ, ਇਹ ਤਾਂ ਕੱਲ੍ਹ ਨੂੰ ਮੈਂ ਹਟਾ ਦੂੰ। ਉਹ ਕਹਿੰਦੇ, ਜੇ ਤੂੰ ਹਟਾ ਦੇਂਗਾ ਤੈਨੂੰ ਅਸੀਂ ਦੋ ਦੋ ਪੈਸੇ ਸਾਰੇ ਪੰਡਤ ਦੇ ਦਿਆ ਕਰਾਂਗੇ ਰੋਜ਼। ਜਿਹੜਾ ਤੇਥੋਂ ਰਾਜਾ ਫੀਸ ਲੈਂਦਾ ਉਹ ਤਾਂ ਤੈਨੂੰ ਦੇਣੀ ਦੇਣੀ ਰਾਜੇ ਨੇ, ਤਾਂ ਅਸੀਂ ਤੈਨੂੰ ਦੋ ਦੋ ਫੀਸ ਦੇਵਾਂਗੇ। ਜੇ ਤਾਂ ਦਓਗੇ ਫੇਰ ਉਦੂੰ ਵੀ ਵਧਾ ਦਿਆਂਗੇ ਤੇਰੀ, ਖਬਰ ਅਸੀਂ ਤੈਨੂੰ ਵੱਧ ਹੀ ਦੇ ਦਈਏ। ਨਹੀਂ, ਦੋ ਦੋ ਪੈਸੇ ਤਾਂ ਅਸੀਂ ਤੈਨੂੰ ਸਾਰੇ ਜਾਣੇ ਦੇਵਾਂਗੇ ਹੀ ਦੇਵਾਂਗੇ। ਉਹ ਜਦ ਮੁਫਤ ਦੇ ਦੋ ਦੋ ਪੈਸੇ ਪੰਡਤ ਉਹਨੂੰ ਮਿਲਣ ਲੱਗ ਗਏ, ਮੰਨ ਉਹਨੇ ਓਟ ਲਏ ਵੀ ਚੱਲ ਨਾਈ ਨੇ ਵੀ ਮੈਨੂੰ ਇਹ ਤਾਂ ਮੁਫਤ ਦੇ ਹੀ ਮਿਲਿਆ ਕਰਨਗੇ। ਉਹਨੇ ਪੰਡਤ ਨੂੰ ਕਹਿਤਾ, ਕਹਿੰਦਾ ਮੂੰਹ ਸਮਾਰ ਕੇ ਬੰਨ੍ਹ ਕੇ ਜਾਇਆ ਕਰ ਤੂੰ, ਆਹ ਵੀ ਤੇਰੇ ਮੂੰਹ ਦੇ ਵਿੱਚੋਂ ਜਦੋਂ ਤੂੰ ਗੱਲਾਂ ਸੁਣਾਉਣਾ ਰਾਜੇ ਨੂੰ ਹਵਾੜ ਆਉਂਦੀ ਆ ਗੰਦੀ, ਵੀ ਕਿਤੇ ਹੋ ਸਕਦਾ ਤੈਨੂੰ ਆ ਰਾਜਾ ਕਿਤੇ ਕੱਢ ਹੀ ਨਾ ਦੇਵੇ ਨਾ ਆਹ ਜਿਹੜਾ ਤੈਂ ਮੰਨ ਸ਼ਲੋਕ ਸੁਣਾਉਣਾ ਹੈ, ਹੁਣ ਤਾਂ ਤੇਰਾ ਰੁਜ਼ਗਾਰ ਚੱਲਿਆ ਵੈ, ਜੇ ਕਿਤੇ ਉਹਨੂੰ ਜ਼ਿਆਦੇ ਮਨ ਖਰਾਬ ਹੋ ਗਿਆ ਤੈਨੂੰ ਐਂ ਨਾ ਹਟਾਈ ਨਾ ਦੇਵੇ। ਤੇ ਉਹਨੇ ਕਹਿੰਦਾ ਵੀ ਆਹ ਤਾਂ ਤੈਂ ਵਧੀਆ ਦੱਸਤਾ ਵੀ ਮੈਂ ਕੱਲ੍ਹ ਨੂੰ ਇਹਨੂੰ ਸਮਾਰ ਕੇ ਮੂੰਹ ਬੰਨ੍ਹ ਕੇ ਆਇਆ ਕਰੂੰ। ਉਹ ਰਾਜੇ ਨੂੰ ਨਾਈ ਨੇ ਕਹਿਤਾ, ਕਹਿੰਦਾ ਜੀ ਆਹ ਪੰਡਤ ਜਮਾਂ ਗਰੀਬ ਤੀ, ਤੂੰ ਇਹਨੂੰ ਪੈਸੇ ਵੱਧ ਦੇਣ ਲੱਗ ਗਿਆ ਦੂਜਿਆਂ ਨਾਲੋਂ, ਇਹ ਐਡਾ ਹੰਕਾਰ 'ਚ ਆ ਗਿਆ। ਕਹਿੰਦਾ ਜਦੋਂ ਰਾਜੇ ਦੀ ਤਾਂ ਮੈਨੂੰ ਗੱਦੀ ਚੋਂ ਹੀ ਹਵਾੜ ਬਾਹਲੀ ਖਰਾਬ ਆਉਂਦੀ ਹੈ, ਰਾਜੇ ਦੇ ਉੱਤੇ ਰਾਜੇ ਦੀ ਗੱਦੀ ਚੋਂ, ਤਾਂ ਮੈਂ ਮੂੰਹ ਬੰਨ੍ਹ ਕੇ ਆਉਣਾ, ਮੈਨੂੰ ਤਾਂ ਹਵਾੜ ਹੀ ਬਾਹਲੀ ਆਉਂਦੀ ਹੈ, ਤੇ ਲੈ ਐਡਾ ਐਡਾ ਉਹ ਕਰਨ ਲੱਗ ਗਿਆ, ਤਾਂ ਭਰ ਗਿਆ ਰੁਪਈਆਂ ਦੇ ਨਾਲ। ਨਾਈ ਨੇ ਰਾਜੇ ਨੂੰ ਉਲਟ ਜਤਾ। ਰਾਜਾ ਕਹਿੰਦਾ, ਹੈਂ, ਐਂ ਕਹਿੰਦਾ ਹੈਗਾ ਵੀ ਹਾਂ, ਮੇਰੀ ਰਾਜੇ ਚੋਂ ਨਾਲੇ ਗੱਦੀ ਦੇ ਵਿੱਚੋਂ ਵੀ ਮੈਨੂੰ ਹਵਾੜ ਬਹੁਤ ਗੰਦੀ ਗੰਦੀ ਆਉਂਦੀ ਆ, ਮੈਂ ਤਾਂ ਮੂੰਹ ਬੰਨ੍ਹ ਕੇ ਆਉਣਾ। ਕਹਿੰਦਾ ਹਾਂ ਜੀ, ਐਂ ਕਹਿੰਦਾ। ਰਾਜੇ ਨੇ ਗੁੱਸੇ ਦੇ ਵਿੱਚ ਚਿੱਠੀ ਲਿਖੀ, ਚਿੱਠੀ ਲਿਖ ਕੇ ਉਹਦਾ ਇੱਕ ਬਾਹਰ ਮਹਿਲ ਪੈਂਦਾ ਸੀ। ਮਹਿਲ ਪੈਂਦੇ ਦੇ ਵਿੱਚ ਜਿਹੜਾ ਬੰਦਾ ਪਵਾਉਂਦਾ ਸੀ ਉੱਥੇ ਚੰਗਾ ਮੰਤਰੀਆਂ ਵਾਂਗੂ ਰੋਜ਼ ਦਾ ਰੋਜ਼ ਛੱਡਿਆ ਵਾ ਤੀ, ਵੀ ਇਹ ਜਾ ਕੇ ਚਿੱਠੀ ਉਹਨੂੰ ਫੜਾਉਣੀ ਹੈ। ਚਿੱਠੀ ਤੇ ਲਿਖਤਾ ਵੀ ਜਿਹੜਾ ਇਹ ਚਿੱਠੀ ਲੈ ਕੇ ਆਊ, ਇਹਨੂੰ ਜਿਉਂਦੇ ਨੂੰ ਦੁਆਰ 'ਚ ਚਿਣ ਦਿਓ। ਤੇ ਜਾਣੀ ਮੰਨ ਉਹ ਚਿੱਠੀ ਤੇ ਉੱਤੇ ਇਹ ਲਿਖਤਾ, ਚਿੱਠੀ ਕਰਤੀ ਬੰਦ। ਉਹ ਜਦੋਂ ਰਾਜੇ ਨੇ ਚਿੱਠੀ ਫੜਾਈ, ਫੜਾਈ ਖੁਸ਼ ਹੋ ਕੇ, ਉਹ ਜਦੋਂ ਕਿਸੇ ਨੂੰ ਚੀਜ਼ ਦਿੰਦਾ ਸੀ ਚੀਜ਼, ਉਹ ਖੁਸ਼ ਹੋ ਕੇ, ਤੇ ਨਾਈ ਨੇ ਆਖਿਆ ਵੀ ਆਪਾਂ ਤਾਂ ਉਲਟ ਚੱਲ ਗਿਆ ਸੌਦਾ, ਇਹਨੂੰ ਰਾਜੇ ਨੇ ਤਾਂ ਮੰਨਿਆ ਨਹੀਂ ਆਪਣੀ ਗੱਲ, ਇਹ ਤਾਂ ਖੁਸ਼ ਹੋ ਕੇ ਉਹ ਕਹਿੰਦੇ ਵੀ ਰਾਜੇ ਨੇ ਤਾਂ ਪਤਾ ਨਹੀਂ ਕਿੰਨਾ ਕੁ ਇਨਾਮ ਕਨਾਮ ਦੇਤਾ ਹੋਊ। ਉਹਨੇ ਵੀ ਐਂ ਲੱਗਿਆ ਵੀ ਜਿਹੜਾ ਰਾਜੇ ਨੇ ਇੰਨਾ ਖੁਸ਼ ਹੋ ਕੇ ਦਿੱਤੇ ਵੀ ਖਾਨੀ ਮੈਂ ਇਹਦੇ ਸ਼ਲੋਕਾਂ ਤੇ ਖੁਸ਼ ਹੋ ਕੇ ਵੀ ਜਾਂ ਤਾਂ ਮਾਇਆ ਵੱਧ ਦੇਊ ਮੈਨੂੰ, ਜਾਂ ਖਾਨੀ ਕੋਈ ਪੰਜ ਚਾਰ ਪਿੰਡ ਹੀ ਬਖਸ਼ ਦੂ। ਉਹਨੇ ਵੀ ਆਹੀ ਗੱਲ ਕਹੀ ਨਾਈ ਨੂੰ, ਨਾਈ ਮੂਹਰੇ ਮਿਲ ਗਿਆ, ਕਹਿੰਦਾ ਉਹ ਬੜਾ ਖੁਸ਼ ਹੋਇਆ ਉਹਨੇ। ਕਹਿੰਦਾ ਰਾਜੇ ਨੇ ਅੱਜ ਤਾਂ ਕਹਿੰਦਾ ਨੱਕਾ ਹੀ ਵੱਢ ਦੂਗਾ, ਚਿੱਠੀ ਦਿੱਤੀ ਹੈ ਵੀ ਜਾ ਕੇ ਜਿਹੜਾ ਉੱਥੇ ਜਗ੍ਹਾ ਪਵਾਉਂਦਾ ਮੰਤਰੀ ਉਹਨੂੰ ਜਾ ਕੇ ਫੜਾ ਦੀਂ, ਉਹ ਆਪੇ ਖਜ਼ਾਨੇ ਵਾਲੇ ਨੂੰ ਫੜਾ ਦੂ, ਵੀ ਪਤਾ ਨਹੀਂ ਕੀ ਕੁਛ ਲਿਖਿਆ ਇਹਦੇ 'ਚ, ਬਹੁਤ ਖੁਸ਼ ਹੋ ਕੇ ਲਿਖਿਆ। ਉਹਨੇ ਤਾਂ ਭੱਜ ਕੇ ਜਾ ਕੇ ਨਾਈ ਨੇ ਤਾਂ ਜਾ ਕੇ ਚਿੱਠੀ ਫੜ ਲਈ। ਉਹ ਕਹਿੰਦਾ ਤੈਨੂੰ ਕੀ ਪਤਾ, ਮੈਂ ਐਂ ਕਰਾਂਗੇ, ਆਪਾਂ ਅੱਧੋ ਵਿੱਚ ਕਰ ਲਾਂਗੇ, ਜਿਹੜਾ ਕੋਈ ਰਾਜਾ ਤੈਨੂੰ ਦੇਊ ਉਹ ਚੀਜ਼, ਆਹ ਚਿੱਠੀ ਮੈਨੂੰ ਫੜਾ, ਮੈਂ ਤੈਨੂੰ ਅੱਧ ਦੇ ਦੂੰ ਘਰੇ ਬੈਠੇ ਨੂੰ, ਫਿਕਰ ਨਾ ਕਰ, ਵੀ ਮੈਨੂੰ ਦੇ ਦੇ ਚਿੱਠੀ ਇਹ। ਜਿਉਂ ਚਿੱਠੀ ਹੁਣ ਗਰੀਬ ਪੰਡਤ ਤੀ ਵਿਚਾਰੇ ਨੇ ਫੜਾਤੀ ਨਾਈ ਨੂੰ, ਵੀ ਨਾਈ ਰਾਜੇ ਦੇ ਰੋਜ਼ ਹਜਾਮਤ ਕਰਨ ਜਾਂਦਾ, ਕਿਤੇ ਨਹੁੰ ਕੰਡਾ ਲੈਣਾ, ਦੋ ਦੋ ਗੇੜੇ ਰੋਜ਼ ਦੇ ਲਾਉਂਦਾ ਹੈ। ਜੇ ਨਾ ਮੈਂ ਦਿੱਤੀ ਵੀ ਕਿਤੇ ਸ਼ਿਕਾਇਤ ਨਾ ਕਰ ਦੇਵੇ ਮੇਰੀ। ਉਹਨੇ ਡਰਦੇ ਨੇ ਚਿੱਠੀ ਫੜਾਤੀ। ਉਹਨੇ ਜਦੋਂ ਨਾਈ ਨੇ ਜਾ ਕੇ ਚਿੱਠੀ ਫੜਾਈ, ਉਹ ਮੰਤਰੀ ਨੇ ਪੜ੍ਹੀ, ਪੜ੍ਹ ਕੇ ਉਹ ਤਾਂ ਜਿਉਂਦੇ ਹੀ ਦੁਆਰ ਤੇ ਚਿਣਤਾ ਨਾਈ ਤਾਂ। ਜਦੋਂ ਦੂਜੇ ਦਿਨ ਨਾ ਪੰਡਤਾਂ ਨੇ ਵੀ ਜਾਣਾ ਸੀ, ਉਹ ਗਰੀਬ ਬਾਹਮਣ ਨੇ ਵੀ ਜਾਣਾ ਸੀ। ਜਦੋਂ ਪੰਡਤ ਦੇ ਲੈ ਚਲੇ ਗਏ, ਗਰੀਬ ਬਾਹਮਣ ਥੋੜ੍ਹਾ ਜਿਹਾ ਲੇਟ ਵਗ ਗਿਆ। ਜਦੋਂ ਜਾ ਕੇ ਗਿਆ, ਰਾਜਾ ਦੇਖ ਕੇ ਬੜਾ ਹੈਰਾਨ ਵੀ ਇਹ ਤਾਂ ਆਹ ਤੁਰਿਆ ਆਉਂਦਾ ਹੈ, ਵੀ ਆਪਾਂ ਤਾਂ ਇਹਨੂੰ ਜਿਉਂਦੇ ਨੂੰ ਵੀ ਦੁਆਰ ਦੇ ਵਿੱਚ ਚਿਣਨ ਦੀ ਖਾਤਰ ਕਿਹਾ ਸੀ। ਤੇ ਉਹਨੇ ਕਹਿੰਦਾ, ਉਹ ਤੈਨੂੰ ਜਿਹੜੀ ਚਿੱਠੀ ਫੜਾਈ ਤੀ, ਤੈਂ ਉਹ ਮੰਤਰੀ ਨੂੰ ਫੜਾਈ ਨਹੀਂ? ਕਹਿੰਦਾ ਜੀ ਮੈਂ ਨਹੀਂ ਫੜਾਈ, ਉਹ ਤਾਂ ਨਾਈ ਨੇ ਖੋਹ ਲਈ ਮੈਥੋਂ। ਨਾਈ ਕਹਿੰਦਾ ਮੈਂ ਲੈ ਕੇ ਜਾਊਂ, ਤੈਨੂੰ ਨਹੀਂ ਪਤਾ, ਮੈਂ ਜਿਹੜਾ ਚੀਜ਼ ਉਹ ਦੇਣਗੇ ਆਪਾਂ ਨੂੰ, ਆਪਾਂ ਅੱਧੋ ਵਿੱਚ ਹੀ ਕਰ ਲਾਂਗੇ। ਕਹਿੰਦਾ ਨਾਈ ਨੇ ਆਪਦੇ ਲਾਲਚ ਦੇ ਮਾਰੇ ਨੇ ਜੀ, ਉਹ ਤਾਂ ਨਾਈ ਨੇ ਲੈ ਲਿਆ। ਉਹਨੇ ਰਾਜੇ ਨੇ ਸੋਚਿਆ ਵੀ ਨਾਈ ਚਿਣਿਆ ਗਿਆ, ਉਹਦੇ ਵਿੱਚ ਬਲਾ ਲੋੜਾ ਆਇਆ ਤਾਂ, ਪਰ ਨਾਈ ਚਿਣਿਆ ਤਾਂ ਚਿਣਿਆ ਤਾਂ ਉਹਨਾਂ ਦੀ ਇਹ ਪੰਡਤ ਜਿਹੜੇ ਨੂੰ ਕਹਿੰਦੇ ਗੱਦੀ ਚੋਂ ਮੁਸ਼ਕ ਆਉਂਦਾ ਹੈ। ਉਹ ਕਹਿੰਦਾ ਵੀ ਉਹ ਨੂੰ ਤੈਂ ਕਿਉਂ ਫੜਾਈ? ਕਹਿੰਦਾ ਜੀ ਐਂ ਕਰਕੇ ਉਹਨੇ ਮੈਨੂੰ ਕਿਹਾ ਸੀ ਪਹਿਲਾਂ ਵੀ ਉਹ ਕਹਿੰਦਾ ਉਹ ਤਾਂ ਫਿਰ ਚਿਣਿਆ ਗਿਆ, ਉਹਦੇ ਵਿੱਚ ਚਿਣਨਾ ਤੈਨੂੰ ਸੀ, ਚਿਣਿਆ ਉਹ ਗਿਆ। ਕਹਿੰਦਾ ਜੀ ਜੈਸੀ ਕਰਨੀ ਉਹੀ ਜੀ ਭਰਨੀ, ਤੁਹਾਨੂੰ ਸ਼ਲੋਕ ਤਾਂ ਸੁਣਾਇਆ ਤੀ ਉਹਨੇ, ਜਿਹੀ ਜੀ ਕਰਨੀ ਉਹੀ ਜੀ ਭਰਨੀ। ਉਹਨੇ ਮੇਰੇ ਨਾਲ ਕਰੇ ਦੀ ਮੈਨੂੰ ਕਿਹਾ ਵੀ ਮੂੰਹ ਬੰਨ੍ਹ ਕੇ ਆਇਆ ਕਰ, ਵੀ ਰਾਜਾ ਕਹਿੰਦਾ ਉਹਦੇ ਮੂੰਹ ਚੋਂ ਹਵਾੜ ਆਉਂਦੀ ਹੈ, ਤੈਨੂੰ ਆ ਕੇ ਕਹਿੰਦਾ ਵੀ ਉਹਦੀ ਗੱਦੀ ਚੋਂ ਤੇ ਰਾਜੇ ਚੋਂ ਹਵਾੜ ਆਉਂਦੀ ਹੈ। ਉਹਨੇ ਮੇਰੇ ਖਾਤਰ ਪੰਡਤਾਂ ਦੇ ਦੂਜਿਆਂ ਦੇ ਕਹਿਆਂ ਤੋਂ ਵੀ ਇਹਨੂੰ ਹਟਾ ਕਿਵੇਂ ਨਾ ਕਿਵੇਂ, ਉਹ ਪੈਸੇ ਦੋ ਦੋ ਪੈਸੇ ਉਹਨੂੰ ਵੱਧ ਦੇਣ ਲੱਗ ਗਏ। ਕਹਿੰਦੇ ਇਦੋਂ ਜਦੋਂ ਜਮਾ ਹਟਾਤਾ ਉਦੋਂ ਤੈਨੂੰ ਹੋਰ ਵੀ ਵੱਧ ਦੇ ਦਿਆਂਗੇ, ਇਹਨੂੰ ਹਟਾ ਸਾਡੇ ਰਾਜ ਚੋਂ, ਇਹਦੇ ਰਾਜੇ ਕੋਲੇ ਆਉਣੋਂ ਵੀ ਇਹਨੂੰ ਵੱਧ ਪੈਸੇ ਮਿਲਦੇ ਨੇ, ਮੈਨੂੰ ਘੱਟ ਮਿਲਦੇ ਨੇ। ਕਹਿੰਦਾ ਤੁਹਾਨੂੰ ਮੈਂ ਕਿਹਾ ਤਾਂ ਹੈ ਕਿ ਵੀ ਜੈਸੀ ਪਹਿਲੇ ਦਿਨ ਸ਼ਲੋਕ 'ਚ ਵੀ ਜਿਹੀ ਜੀ ਕਰਨੀ ਉਹੀ ਜੀ ਭਰਨੀ, ਉਹ ਮੇਰੇ ਨਾਲ ਕਰਨ ਨੂੰ ਕਹਿੰਦਾ ਸੀ, ਚੱਲ ਕੁਦਰਤ ਵਾਲੇ ਨੇ ਉਹਦੇ ਨਾਲ ਕਰਤੀ। ਉਹ ਗੱਲ ਰਾਜੇ ਨੇ ਖੁਸ਼ ਹੋ ਕੇ ਵੀ ਵਾਕਈ ਸਹੀ ਸਹੀ ਹੈ, ਤੇ ਜਿਹੜੇ ਇਹਦੇ ਸਵਾਲ ਨੇ, ਜਾਣੀ ਇਹ ਜਿਹੜੇ ਸ਼ਲੋਕ ਸੁਣਾਉਂਦਾ ਉਹ ਬਿਲਕੁਲ ਸਹੀ ਨੇ। ਉਹ ਰਾਜੇ ਨੇ ਆਪਦੇ ਨਜ਼ਦੀਕ ਹੀ ਰੱਖ ਲਿਆ, ਜਾਣੀ ਪੂਰੇ ਵਧੀਆ ਪੰਡਤਾਂ ਦੇ ਵਿੱਚ, ਜਿਵੇਂ ਪੁੱਛੇ ਵਾਲਿਆਂ ਦੇ ਵਿੱਚ ਉਹ ਰੱਖ ਕੇ ਤਨਖਾਹ ਵਧਾਤੀ ਉਹਦੀ। ਜਦੋਂ ਉਹਦੀ ਰਾਜੇ ਨੇ ਤਨਖਾਹ ਵਧਾਤੀ, ਪੰਡਤ ਖੁਸ਼ਹਾਲੀ 'ਚ ਰਹਿਣ ਲੱਗ ਗਿਆ। ਘੋੜੀ ਲੈ ਲਈ ਤਾਂ ਘੋੜੀ ਤੇ ਆਇਆ ਕਰੇ। ਉਹ ਪੰਡਤ ਜਿਹੜੇ ਆਪਦੇ ਆਪ ਨੂੰ ਪੜ੍ਹੇ ਲਿਖੇ ਵੱਧ ਮੰਨਦੇ ਤੇ ਉਹ ਤੁਰ ਕੇ ਆਇਆ ਕਰਨ। ਤੇ ਉਹ ਜਦੋਂ ਘੋੜੀ ਤੇ ਆਉਣ ਲੱਗ ਗਿਆ, ਪੰਡਤਾਂ ਦੇ ਚਿੱਤ ਮਨ ਦੇ ਵਿੱਚ ਉਦੋਂ ਸ਼ਰਮ ਵੜਨ ਲੱਗ ਗਏ ਵੀ ਇਹ ਤਾਂ ਰੋਜ਼ ਵੱਧਦਾ ਹੀ ਤੁਰਿਆ ਜਾਂਦਾ ਹੈ, ਵੀ ਹੋ ਸਕਦਾ ਕਿਤੇ ਰਾਜਾ ਸਾਨੂੰ ਨਾ ਹਟਾ ਦੇਵੇ, ਇਹਦਾ ਕੋਈ ਨਾ ਕੋਈ ਇਹਦਾ ਬੜਾ ਕੰਮ ਖਰਾਬ ਹੋ ਗਿਆ। ਜਾਣੀ ਚਿੰਤਾ 'ਚ ਰਹਿਣ ਲੱਗ ਗਏ ਪੰਡਤ ਸਾਰੇ। ਸਾਰੇ ਪੰਡਤ ਚਿੰਤਾ ਦੇ ਵਿੱਚ ਰਹਿਣ ਲੱਗੇ ਵੀ ਉਹਨੇ ਕੀ ਕੀਤਾ, ਦੇਖ ਲੈ, ਇੱਕ ਦਿਨ ਉਹਨੂੰ ਅਚਾਨਕ ਹੀ ਐ ਗ੍ਰੰਥ ਖੋਲ੍ਹਿਆ, ਗ੍ਰੰਥ ਖੋਲ੍ਹਿਆ ਅਚਾਨਕ, ਐਂ ਜਦੋਂ ਦੇਖਿਆ ਜਿਵੇਂ ਆਪਾਂ ਹੁਕਮਨਾਮਾ ਲੈਣ ਵੇਲੇ ਗੁਰੂ ਮਹਾਰਾਜ ਤੋਂ ਲੈ ਖੋਲ੍ਹਦੇ ਆ, ਉਹਦੇ ਵਿੱਚ ਇਹੀ ਜਿਹੀ ਭਵਿੱਖਬਾਣੀ ਆਈ ਵੀ ਰਾਜੇ ਦੀ ਅੱਜ ਗੱਦੀ ਦੇ ਥੱਲੇ ਕੋਈ ਨਾ ਵੀ ਕੁਛ ਰਾਜੇ ਨੂੰ ਅੱਜ ਕੋਈ ਨਾ ਕੋਈ ਮੁਸੀਬਤ ਆ ਸਕਦੀ ਹੈ। ਯਾਨੀ ਉਹ ਗ੍ਰੰਥ 'ਚ ਭਵਿੱਖਬਾਣੀ ਦੇ ਵਿੱਚ ਉਹਨੂੰ ਇਹੀ ਜਿਹੀ ਆਈ ਗੱਲ। ਉਹ ਜਦੋਂ ਇਹ ਗੱਲ ਆਈ, ਉਹ ਪੰਡਤਾਂ ਨਾਲੋਂ ਦੂਜਿਆਂ ਨਾਲੋਂ ਪਹਿਲਾਂ ਵਗ ਗਿਆ। ਪਹਿਲਾਂ ਜਾ ਕੇ ਰਾਜੇ ਨੂੰ ਕਹਿੰਦਾ ਜੀ ਅੱਜ ਜਿਹੜੇ ਤੁਹਾਡੇ ਪੰਡਤ ਵਿਦਮਾਨ ਆਉਂਦੇ ਨੇ ਰੋਜ਼, ਤੁਹਾਡੀ ਖਾਤਰ ਭਵਿੱਖਬਾਣੀ ਕਰਵਾਇਓ ਉਹਨਾਂ ਤੋਂ ਵੀ ਕੀ ਕਹਿੰਦੀ ਹੈ। ਉਹ ਰਾਜਾ ਉਦੋਂ ਵੀ ਖੁਸ਼ ਹੋਇਆ ਵੀ ਗੱਲ ਤਾਂ ਠੀਕ ਹੈ, ਆਪਾਂ ਕਰਾਈ ਨਹੀਂ ਕਦੇ, ਕਰਾਉਣੀ ਤਾਂ ਚਾਹੀਦੀ ਹੈ। ਜਦੋਂ ਪੰਡਤ ਆਏ, ਪੰਡਤ ਆਇਆਂ ਨੂੰ ਰਾਜਾ ਕਹਿਣ ਲੱਗਿਆ, ਐ ਸੁਣਾਓ ਵੀ ਪੰਡਤੋ, ਅੱਜ ਭਵਿੱਖਬਾਣੀ ਦੀ ਗੱਲ ਸੁਣਾਓ ਕੋਈ ਮੇਰੇ ਬਾਬਤ, ਕੋਈ ਵੀ ਕੋਈ ਮੁਸੀਬਤ ਤਾਂ ਨਹੀਂ ਆਉਣ ਵਾਲੀ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਫਾਇਦਾ ਜਾਂ ਨੁਕਸਾਨ ਜਾਂ ਕੀ ਬਣੂ।
ਵੀ ਉਹੀ ਜਿਹੀ ਕੋਈ ਸੁਣਾਓ ਗੱਲ, ਭਵਿੱਖਬਾਣੀ ਚੋਂ ਦੱਸੋ ਅੱਜ ਖੋਲ੍ਹ ਆਪੋ ਆਪਦੇ ਗ੍ਰੰਥਾਂ ਚੋਂ। ਉਹਨਾਂ ਨੇ ਗ੍ਰੰਥ ਕਦੇ ਪੜ੍ਹੇ ਪੁੜ੍ਹੇ ਤਾਂ ਇਹੋ ਜਿਹੇ ਹੈਗੇ ਤੇ ਰਾਜੇ ਦੇ ਰੋਜ਼ ਟਕਾ ਲੈ ਕੇ ਸੋਨੇ ਦਾ ਮੁੜ ਜਾਂਦੇ ਤੇ ਉਹਨਾਂ ਨੇ ਮਨ ਘੜਤ ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ, ਜਾਣੀ ਅੱਲ ਪਟੱਲ ਮਾਰੀ ਗਏ। ਜਾਣੀ ਮੰਨੋ ਰਾਜੇ ਦੇ ਕੋਈ ਪਰੇਸ਼ਾਨ ਵਾਲੀ ਗੱਲ ਕੋਈ ਨਾ ਕਹੀ ਕਿਸੇ ਨੇ ਵੀ ਰਾਜ ਤੈਨੂੰ ਪਰੇਸ਼ਾਨੀ ਆ ਸਕਦੀ ਹੈ। ਕਿਸੇ ਨੇ ਜੋਤਿਸ਼ ਵਿੱਦਿਆ ਦੇ ਵਿੱਚ ਨਾ ਇਹ ਗੱਲਬਾਤ ਆਈ। ਜਦੋਂ ਉਹਨਾਂ ਤੋਂ ਰਾਜੇ ਨੇ ਸੁਣ ਕੇ ਫਿਰ ਉਹ ਗਰੀਬ ਪੰਡਤ ਨੂੰ ਕਿਹਾ, ਹਾਂ ਤੁਸੀਂ ਦੱਸੋ ਜੀ ਕੁਛ। ਉਹ ਉੱਠਿਆ, ਉੱਠ ਕੇ ਰਾਜੇ ਨੂੰ ਮਾਰਿਆ ਧੱਕਾ, ਰਾਜਾ ਨੂੰ ਸਿੰਘਾਸਣ ਤੋਂ ਸਿੱਟਤਾ। ਰਾਜਾ ਤਾਂ ਬੜਾ ਕ੍ਰੋਧ 'ਚ ਹੋ ਗਿਆ। ਉਹ ਪੰਡਤ ਖੁਸ਼ ਹੋ ਗਏ ਵੀ ਅੱਜ ਹੁਣ ਇਹ ਆਪ ਦੇ ਆਪ ਹੀ ਲਹਿ ਜੂ ਗੱਦੀ ਤੋਂ, ਅੱਜ ਆਪ ਹੀ ਆਉਣੋਂ ਹਟ ਜੂ ਰਾਜਾ, ਇਹਨੂੰ ਕੋਈ ਨਾ ਕੋਈ ਜ਼ਿਆਦਾ ਦੇਰ ਸਜ਼ਾ ਦੇਊ ਜਾਂ ਕੁੱਟਮਾਰ ਕਰੂ ਵੀ ਇਹਨੇ ਰਾਜੇ ਨੂੰ ਧੱਕਾ ਮਾਰਤਾ। ਜਦੋਂ ਰਾਜਾ ਉੱਠਿਆ, ਉੱਠ ਕੇ ਉਹਦੇ ਨਾਲ ਦਿਲਾ ਗਰਮ ਹੋਣ ਲੱਗਿਆ, ਕਹਿੰਦਾ ਜੀ ਗੱਦੀ ਵੱਲ ਦੇਖੋ ਤਾਂ ਸਹੀ ਵੀ ਗੱਦੀ ਦੇ ਥੱਲੇ ਕੀ ਹੈ। ਜਦੋਂ ਨਿੰਮ ਕੇ ਝਾਕਿਆ ਰਾਜਾ, ਉੱਥੇ ਕੁੰਡਲੀ ਮਾਰੀ ਸੱਪ ਬੈਠਾ ਪੂਰਾ ਫਨੀਆਰ ਬਹੁਤ ਤਗੜਾ। ਰਾਜਾ ਦੇਖ ਕੇ ਬੜਾ ਹੈਰਾਨ ਹੋਇਆ। ਉਹਦੀ ਭਵਿੱਖਬਾਣੀ ਤੇ ਖੁਸ਼ ਹੋ ਕੇ ਉਹਨੂੰ ਜਾਣੀ 6 ਟਕੇ ਰੋਜ਼ ਦੇ ਦੇਣ ਲੱਗ ਗਿਆ। ਉਹਨਾਂ ਨੂੰ ਇੱਕ ਦਿੰਦਾ ਹੁੰਦਾ, 6 ਟਕੇ ਰੋਜ਼ ਦੇ ਦੇਣ ਲੱਗ ਗਿਆ। ਤੇ ਉਹ ਆਪੇ ਉਹਦੀ ਚੜ੍ਹਤ ਹੋ ਗਈ, ਘੋੜੀ ਤੇ ਆਇਆ ਕਰੇ, 6 ਟਕੇ ਲੈ ਕੇ ਮੁੜ ਜਾਇਆ ਕਰੇ। ਉਹ ਇੱਕ ਇੱਕ ਤੇ ਹੀ ਖੜ੍ਹੇ ਤੇ ਜਿਹੜੇ ਪਹਿਲੇ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਤੇ। ਇੱਕ ਦਿਨ ਰਾਜਾ ਸ਼ਿਕਾਰ ਗਿਆ, ਬਹੁਤ ਲੰਬਾ ਨਿਕਲ ਗਿਆ, ਕਈ ਦਿਨ, 2-4 ਦਿਨ ਨਾ ਮੁੜਿਆ। ਉਹਨੇ ਆਪਦੀ ਜਿਹੜਾ ਗ੍ਰੰਥ ਖੋਲ੍ਹਿਆ, ਗ੍ਰੰਥ ਖੋਲ੍ਹ ਕੇ ਰਾਜੇ ਦੇ ਬਾਰੇ ਜਦ ਦੇਖਿਆ ਵੀ ਰਾਜਾ ਆਇਆ ਕਾਹਤੋਂ ਨਹੀਂ, ਕਾਰਨ ਕੀ ਹੈ। ਉਹਦੇ ਜਾਣੀ ਇਹੀ ਜਿਹੀ ਭਵਿੱਖਬਾਣੀ ਉਹਨੂੰ ਆਈ ਜੋਤਿਸ਼ ਵਿੱਦਿਆ 'ਚ ਵੀ ਰਾਜੇ ਦਾ ਜਿਹੜਾ ਮਹਿਲ ਹੈ ਉਹ ਐਸਾ ਭੁਚਾਲ ਆਊ ਰਾਤ ਨੂੰ, ਢਹਿ ਢੇਰੀ ਹੋ ਜੂ ਸਾਰਾ। ਤੇ ਰਾਜਾ ਅਜੇ ਮੁੜਿਆ ਨਹੀਂ ਸੀ। ਉਹਨੇ ਪੰਡਤਨੀ ਭੇਜੀ, ਪੰਡਤਨੀ ਨੂੰ ਭੇਜ ਕੇ ਰਾਣੀ ਆਪਦੀ ਝੂੰਪੜੀ ਦੇ ਵਿੱਚ ਮੰਗਾ ਲਈ, ਜਿਹੜੀ 'ਚ ਉਹ ਰਹਿੰਦਾ ਹੁੰਦਾ, ਜਾਣੀ ਮੰਨ ਆਪਦੇ ਘਰ 'ਚ, ਦੇਸੀ ਜਿਹੇ ਘਰ 'ਚ, ਉਹਦੇ ਰਾਣੀ ਮੰਗਾ ਲਈ ਉਹਨੇ ਵੀ ਤੂੰ ਅੱਜ ਸਾਡੇ ਕੋਲੇ ਆ ਜਾ, ਵੀ ਅੱਜ ਇੱਧਰ ਤੇਰੇ ਮਹਿਲਾਂ 'ਚ ਤਾਂ ਖਤਰਾ ਦੀਂਹਦਾ ਸਾਨੂੰ, ਵੀ ਹੋਰ ਨਾ ਕਿਤੇ ਸੱਚੀ ਨਾ ਹੋ ਜੇ ਗੱਲ, ਜਿਹੜੀ ਗੱਲ ਭਵਿੱਖਬਾਣੀ 'ਚ ਆਈ ਵੀ ਹੈ, ਰਾਜਾ ਤਾਂ ਗਿਆ ਬਾਈ ਹੈ, ਤੂੰ ਸਾਡੇ ਕੋਲੇ ਆ ਜਾ। ਉਹ ਆ ਕੇ ਸੱਦ ਲਈ, ਸੱਦੀ ਵੀ ਰਾਣੀ ਤਾਂ ਉੱਥੇ ਸੀ। ਰਾਤ ਨੂੰ ਐਸਾ ਭੁਚਾਲ ਆਇਆ, ਸਾਰਾ ਜਿੰਨਾ ਹੈਗਾ ਸੀ ਉਹਦਾ ਮਹਿਲ ਢਹਿ ਢੇਰੀ ਹੋ ਗਿਆ। ਜਦੋਂ ਰਾਜਾ ਸ਼ਿਕਾਰ ਖੇਲ ਕੇ ਆ ਗਿਆ, ਕਈ ਦਿਨਾਂ ਬਾਅਦ, ਪੰਜ ਚਾਰ ਦਿਨਾਂ ਬਾਅਦ ਮੁੜਿਆ ਉਧਰੋਂ, ਉਹਨੇ ਦੇਖਿਆ, ਉਹਨੇ ਜਿਹੜਾ ਰਾਣੀ ਬਾਰੇ ਫਿਕਰ ਲੱਗਿਆ ਕਰਨ, ਰਾਣੀ ਦੀ ਭਾਲ ਲੱਗਿਆ ਕਰਨ ਵੀ ਲੱਭੋ ਕਿੱਥੋਂ ਨਿਕਲ ਆਊ। ਉਦੋਂ ਨੂੰ ਪੰਡਤ ਨੇ ਸੁਨੇਹਾ ਲਾਤਾ, ਕਹਿੰਦਾ ਜੀ ਰਾਣੀ ਬਿਲਕੁਲ ਸੁਰੱਖਿਆ 'ਚ ਹੈ, ਸਾਡੇ ਕੋਲੇ ਹੈ, ਵੀ ਹੋਰ ਸਭ ਕੁਝ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਤਾਂ ਭਵਿੱਖਬਾਣੀ 'ਚ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਂ ਰਾਣੀ ਕੋਲੇ ਸੱਦ ਲਈ, ਤੁਸੀਂ ਬਾਹਰ ਗਏ ਵੇ ਸੀ। ਜਦੋਂ ਉਹ ਗੱਲ ਰਾਜੇ ਨੇ ਉਹਦੀ ਸੁਣੀ, ਜਾ ਕੇ ਰਾਣੀ ਨੂੰ ਮਿਲਿਆ ਵੀ ਹਾਂ, ਰਾਣੀ ਕਹਿੰਦੀ ਮੈਨੂੰ ਬਿਲਕੁਲ ਬੁਲਾ ਕੇ ਲੈ ਕੇ ਗਏ ਨੇ ਵੀ ਇੱਧਰ ਖਤਰਾ ਹੈ, ਤੂੰ ਇੱਧਰ ਆ ਜਾ, ਇੱਧਰ ਤਾਂ ਹੋ ਸਕਦਾ ਮਹਿਲ ਢਹਿ ਢੇਰੀ ਵੀ ਹੋ ਸਕਦਾ। ਉਹੀ ਗੱਲ ਹੋ ਕੇ ਰਹੀ ਆ ਜੀ ਜਿਹੜੀ ਇਹਨੇ ਕਹੀ ਸੀ। ਉਹਦੇ ਜਾਣੀ ਭਵਿੱਖਬਾਣੀ ਤੇ ਇੰਨਾ ਰਾਜਾ ਖੁਸ਼ ਹੋ ਕੇ ਫਿਰ ਉਹਨੂੰ ਸੁਰੱਖਿਆ ਵਾਸਤੇ ਉਹਨੂੰ ਜਿਹੜਾ ਉਹ ਮਹਿਲ ਤਾਂ ਢਹਿ ਗਿਆ ਸੀਗਾ, ਦੂਜਾ ਹੋਰ ਨਵਾਂ ਮਹਿਲ ਪਵਾਇਆ। ਉਹ ਮਹਿਲ ਦੇ ਕੋਲ ਹੀ ਉਹਨਾਂ ਦਾ ਕਮਰਾ ਅੱਡ ਉਹਨਾਂ ਦਾ ਪਵਾਤਾ। ਰਾਜਾ ਹਰ ਵਕਤ ਉਹਨੂੰ ਨਾਲ ਰੱਖਣ ਲੱਗ ਗਿਆ ਵੀ ਇਹ ਪੂਰਾ ਪੰਡਤ ਜਿਹਦੀ ਇਹਦੀ ਭਵਿੱਖਬਾਣੀ ਹੈ ਬਿਲਕੁਲ ਸਹੀ ਹੈ, ਜੋਤਿਸ਼ ਵਿੱਦਿਆ ਪੂਰੀ ਤੇ ਕਾਮਯਾਬ ਹੈ। ਦੂਜੇ ਪੰਡਤਾਂ ਦੀ ਫੱਟੀ ਪੋਚੀ ਗਈ, ਉਹਨੂੰ ਹਰ ਵਕਤ ਨਾਲ ਰੱਖਣ ਲੱਗ ਗਿਆ ਤੇ ਉਹ ਬਸਦਾ ਰਸਦਾ ਤੇ ਹੁਣ ਰਾਜੇ ਦੇ ਕੋਲੇ ਮਹਿਲਾਂ ਦੇ ਵਿੱਚ ਹੀ ਉੱਥੇ ਨਿਵਾਸ ਕਰਦਾ ਰਹਿੰਦਾ ਤੇ ਵਧੀਆ ਦਿਨ ਤੋਰਨ ਲੱਗ ਗਿਆ। ਤੇ ਇਹ ਦੋਸਤੋ ਸਟੋਰੀ ਇੱਥੇ ਹੀ ਬੰਦ ਕਰਾਂਗੇ ਤੇ ਕੱਲ੍ਹ ਨੂੰ ਮਿਲਾਂਗੇ ਅਗਲੀ ਸਟੋਰੀ ਨਾਲ।